ਅੱਜ ਕੱਲ੍ਹ ਹਰ ਇੱਕ ਬੰਦਾ ਦੇਖੋ ਲੱਛਮੀ ਤੋਂ ਪਰੇਸ਼ਾਨ ਆ, ਕੋਈ ਵੀ ਬੰਦਾ। ਯਾਨੀ ਸਭ ਤੋਂ ਵੱਡੀ ਪ੍ਰੋਬਲਮ ਇੱਕ ਦੇਖੀ ਆ ਗ੍ਰਸਤੀ ਲੋਕਾਂ ਦੀ। ਦੇਖੋ, ਜਿਹੜੇ ਗ੍ਰਸਤ ਨਿਰਮਾਣ ਨੇ ਉਹਨਾਂ ਨੂੰ ਤਾਂ ਕੋਈ ਪੈਸੇ ਦੀ ਜ਼ਰੂਰਤ ਨਹੀਂ ਹੈਗੀ, ਪਰ ਗ੍ਰਸਤੀ ਦੀ ਗ੍ਰਸਤ ਪੈਸੇ ਬਿਨਾਂ ਨਹੀਂ ਚੱਲਦੀ ਹੈਗੀ। ਉੱਤੋਂ ਉੱਤੋਂ ਚਾਹੇ ਗਲ ਤੋਂ ਕੋਈ ਕੁਛ ਕਹੀ ਜਾਵੇ, ਹੈ ਕਿ ਨਹੀਂ? ਇਹ ਗੱਲ ਮੰਨਣ ਵਾਲੀ ਹੋ। ਦੇਖੋ, ਤੁਹਾਨੂੰ ਮਾਂ ਲੱਛਮੀ ਤੋਂ ਅੱਜ ਬਹੁਤ ਹੀ ਸੌਖੇ ਮੈਂ ਤਰੀਕੇ ਦੱਸੂੰਗੀ, ਮੈਂ ਪਰ ਥੋੜ੍ਹੇ ਥੋੜ੍ਹੇ ਕਰਕੇ ਪਾਉਂਗੀ ਉਹਨਾਂ ਨੂੰ, ਜਿਵੇਂ ਜਿਵੇਂ ਮੇਰੇ ਕੋਲੇ ਇਕੱਠੀ ਆਪਾਂ ਬਾਹਲੀ ਵੱਡੀ ਇੱਥੇ ਵੀਡੀਓ ਨਹੀਂ ਪਾ ਸਕਦੇ। ਪਹਿਲਾਂ ਤਾਂ ਤੁਸੀਂ ਮਾਂ ਲੱਛਮੀ ਦਾ ਜਿਹੜਾ ਚਿੱਤਰ ਆ, ਉੱਥੇ ਕੇਸਰ ਦਾ ਟਿੱਕਾ ਲਾਉਣਾ ਸ਼ੁਰੂ ਕਰ ਦਿਓ ਇਸ ਉਂਗਲੀ ਦੇ ਨਾਲ ਮਾਂ ਲੱਛਮੀ ਦੇ ਚਿੱਤਰ ਤੇ। ਜੇ ਪ੍ਰਤਿਮਾ ਤੁਹਾਡੇ ਘਰੇ ਹੈਗੀ ਤਾਂ ਪ੍ਰਤਿਮਾ ਤੇ ਡੇਲੀ ਲਾਉਣਾ ਸ਼ੁਰੂ ਕਰ ਦਿਓ। ਇਹਦੇ ਨਾਲ ਲੱਛਮੀ ਦੇ ਦਰਵਾਜ਼ੇ ਬਹੁਤ ਖੁੱਲ੍ਹਦੇ ਨੇ, ਬਹੁਤ ਜਿਹੜੀ ਮਾਂ ਲੱਛਮੀ ਆ ਖੁਸ਼ ਹੁੰਦੀ ਹੈ ਤੇ ਬਹੁਤ ਲੱਛਮੀ ਆਉਂਦੀ ਹੈ ਘਰ। ਤੁਸੀਂ ਇਹ ਕੰਮ ਨਿਤਾ ਪ੍ਰਤੀ ਡੇਲੀ ਕਰਨਾ, ਕੇਸਰ ਘੋਲਣਾ, ਕੇਸਰ ਘੋਲ ਕੇ ਮਾਂ ਲੱਛਮੀ ਦੇ ਮਸਤਕ ਤੇ ਲਾਉਣਾ, ਅਚਾਨਕ ਧਨ ਪ੍ਰਾਪਤ ਹੋਊਗਾ।
ਹਾਂਜੀ ਹਾਂਜੀ, ਸੂਈਆਂ ਹੋਈਆਂ ਦੋ ਮੱਝਾਂ। ਹਾਂਜੀ।
ਤੁਹਾਨੂੰ ਅਚਾਨਕ ਧਨ ਦੀ ਪ੍ਰਾਪਤੀ ਦੀ ਜ਼ਰੂਰਤ ਹੈ ਜੇ, ਤੁਸੀਂ ਕੀ ਕਰਨਾ, ਜਿਹੜਾ ਬੋਹੜ ਹੁੰਦਾ, ਜਿਹਨੂੰ ਬਰੋਟਾ ਵੀ ਕਹਿੰਦੇ ਨੇ, ਬਰਗਰ ਦਾ ਪੇੜ ਵੀ ਕਹਿੰਦੇ ਨੇ, ਤੁਸੀਂ ਨਹਾ ਧੋ ਕੇ ਸਵੇਰ ਟਾਈਮ ਉੱਥੇ ਜਾਣਾ ਤੇ ਬਰਗਰ ਦੀਆਂ ਜਿਹੜੀਆਂ ਜਟਾਂ ਨੇ ਉਹਨਾਂ ਨੂੰ ਫੜ ਕੇ ਗੱਠ ਦੇ ਆਉਣੀ ਆ ਹੈ।
ਟਿਊਸ਼ਨ ਟਾਸ਼ਨ ਦੀ ਫੀਸ ਨਿਕਲ
ਗੱਠ ਦੇ ਕੇ ਆਪਦੀ ਕੋਈ ਵੀ ਮਨੋਕਾਮਨਾ ਜਿਹੜੀ ਤੁਹਾਨੂੰ ਜ਼ਰੂਰ ਤੁਸੀਂ ਉੱਥੇ ਅਰਦਾਸ ਬੇਨਤੀ ਕਰਨੀ ਆ ਤੁਹਾਡੀ, ਜਦੋਂ ਉਹ ਮਨੋਕਾਮਨਾ ਪੂਰੀ ਪੂਰਨ ਹੋ ਜਾਵੇ, ਅਚਾਨਕ ਚਾਹੇ ਤੁਹਾਨੂੰ ਧਨ ਦੀ ਜ਼ਰੂਰਤ ਆ ਜਾਂ ਤੁਹਾਨੂੰ ਕਿਸੇ ਹੋਰ ਚੀਜ਼ ਦੀ ਜ਼ਰੂਰਤ ਆ, ਬਸ ਫਿਰ ਤੁਸੀਂ ਜਦੋਂ ਤੁਹਾਡੀ ਮਨੋਕਾਮਨਾ ਪੂਰੀ ਹੋ ਗਈ, ਉਸ ਜਟਾਂ ਦੀਆਂ ਗੱਠਾਂ ਨੂੰ ਖੋਲ੍ਹ ਜ਼ਰੂਰ ਕੇ ਜ਼ਰੂਰ ਆਉਣਾ ਵਾ। ਇਹ ਨਹੀਂ ਬੰਨੀਆਂ ਨਹੀਂ ਰਹਿਣ ਦੇਣੇ, ਉਹਨਾਂ ਨੂੰ ਖੋਲ੍ਹਣਾ ਜ਼ਰੂਰ ਪਵੇਗਾ ਤੁਹਾਨੂੰ। ਅੱਛਾ ਜੀ, ਠੀਕ ਆ ਜੀ।